ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਦੁਆਬਾ ਜਿੰਦਾਬਾਦ! ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਜੇ ਛੋਟੇ ਵਪਾਰੀ ਅੱਜ ਸਾਡੇ ਨਾਲ ਨਾ ਤੁਰੇ, ਆਉਣ ਵਾਲਾ ਸਮਾਂ ਸਭ ਤੋਂ ਜ਼ਿਆਦਾ ਉਹਨਾਂ ਲਈ ਮਾੜਾ ਆਉਣਾ, ਕਿਉਂਕਿ ਕਾਰਪੋਰੇਟ ਘਰਾਣਿਆਂ ਨੇ ਕਬਜ਼ਾ ਕਰ ਲੈਣਾ। ਗਵਰਨਮੈਂਟ ਦੇ ਕੰਮ ਹੁੰਦੇ ਆ ਸੜਕਾਂ ਬਣਾਉਣੀਆਂ, ਹਸਪੀਟਲ ਬਣਾਉਣੇ, ਸਕੂਲ ਬਣਾਉਣੇ। ਇੱਥੇ ਇਹ ਸਰਕਾਰ ਉਲਟ ਕੰਮ ਕਰ ਰਹੀ, ਸੜਕਾਂ ਬੰਦ ਕਰ ਰਹੀ ਹੈ ਤੇ ਮੰਦਰ ਬਣਾ ਰਹੀ ਹੈ।
750 ਜਾਨਾਂ ਗਵਾਈਆਂ, 13 ਮਹੀਨੇ ਅੰਦੋਲਨ ਲੜਿਆ, ਉੱਥੇ ਠੰਡ ਵੀ ਹੰਢਾਈ, ਗਰਮੀ ਵੀ ਹੰਢਾਈ, ਕਰੋਨਾ ਵੀ ਹੰਢਾਇਆ, ਪਰ ਜਦੋਂ ਕੋਈ ਜਿਹੜਾ ਮੁਲਕ ਦਾ ਪ੍ਰਧਾਨ ਮੰਤਰੀ ਆਪਣੀ ਗੱਲ ਕਹਿ ਕੇ ਮੁੱਕਰ ਜਾਵੇ, ਫਿਰ ਉਹਦੇ ਵਿੱਚ ਕਿਸੇ ਦੇ ਵੱਸ ਦੀ ਗੱਲ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਅੱਜ ਸ਼ੰਭੂ ਬਾਰਡਰ ਤੇ, ਜੋ ਕਿ ਬਾਰਡਰ ਬਣਾਤਾ ਭਾਰਤ ਦੀ ਸਰਕਾਰ ਨੇ, ਉਹ ਅੰਦੋਲਨ ਦੇ ਵਿੱਚ ਹਿੱਸਾ ਲੈਣ ਜਾ ਰਹੀਆਂ ਆਪਣੇ ਸੂਬਾ ਪ੍ਰਧਾਨ ਮਨਜੀਤ ਸਿੰਘ ਰਾਏ ਦੇ ਜੋ ਹੁਕਮ ਲਾਇਆ ਸੀਗਾ, ਉਹਦੇ ਵਿੱਚੋਂ ਅੱਜ ਜਲੰਧਰ ਜ਼ਿਲ੍ਹੇ ਦੇ ਸਾਡੇ ਵੀਰ ਹਰਜੀਤ ਸਿੰਘ ਢੇਸੀ, ਜਸਵੀਰ ਸਿੰਘ ਜੀ, ਸੁਰਿੰਦਰਪਾਲ ਜੀ, ਸਾਬੀ ਭਾਜੀ, ਅੱਜ ਇੱਕ ਫਿਲੌਰ ਬਲਾਕ ਦੀਆਂ ਟਰਾਲੀਆਂ ਚੱਲੀਆਂ। ਹਰ ਹਫਤੇ ਬਲਾਕ ਵਾਈਜ਼ ਟਰਾਲੀਆਂ ਜਾਣਗੀਆਂ, ਟਰਾਲੀਆਂ ਉੱਥੇ ਲੱਗਦੀਆਂ ਰਹਿਣਗੀਆਂ। ਜਿਹੜੇ ਉਹਦੇ ਵਿੱਚ ਸੰਗਤ ਹੋਏਗੀ, ਉਹ ਹਫਤੇ ਦੇ ਹਫਤੇ ਸੰਗਤ ਬਦਲਦੀ ਰਹੇਗੀ। ਮੋਰਚਾ ਪੱਕਾ। ਔਰ ਤੁਹਾਡੇ ਮਾਧਿਅਮ ਰਾਹੀਂ ਇੱਕ ਮੈਂ ਛੋਟੀ ਜਿਹੀ ਵਪਾਰੀਆਂ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ, ਜਿੰਨੇ ਬਾਜ਼ਾਰਾਂ ਦੇ ਵਿੱਚ ਬੈਠੇ ਆ, ਜਿਹੜੇ ਕਿ ਉੱਠ ਕੇ ਨਹੀਂ ਤੁਰੇ, ਜੇ ਛੋਟੇ ਵਪਾਰੀ ਅੱਜ ਸਾਡੇ ਨਾਲ ਨਾ ਤੁਰੇ, ਆਉਣ ਵਾਲਾ ਸਮਾਂ ਸਭ ਤੋਂ ਜ਼ਿਆਦਾ ਉਹਨਾਂ ਲਈ ਮਾੜਾ ਆਉਣਾ, ਕਿਉਂਕਿ ਕਾਰਪੋਰੇਟ ਘਰਾਣਿਆਂ ਨੇ ਕਬਜ਼ਾ ਕਰ ਲੈਣਾ। ਜਿਹੜੀਆਂ ਉਹਨਾਂ ਦੀਆਂ ਛੋਟੀਆਂ-ਛੋਟੀਆਂ ਦੁਕਾਨਾਂ ਨੇ, ਮਰਜ ਹੋ ਜਾਣੀਆਂ, ਉਹਨਾਂ ਨੂੰ ਲੱਭਣਾ ਕੁਛ ਨਹੀਂ। ਉਹਨਾਂ ਨੇ ਸਖਤਾਈ ਇੱਦਾਂ ਦੀ ਕਰ ਦੇਣੀ, ਇੱਦਾਂ ਦੇ ਕਾਨੂੰਨ ਬਣਾ ਦੇਣੇ ਨੇ, ਉਹਨਾਂ ਕੋਲ ਡਾਕੂਮੈਂਟ ਹੀ ਨਹੀਂ ਪੂਰੇ ਹੋਣੇ, ਉਹਨਾਂ ਨੂੰ ਘਰ ਬਹਿਣਾ ਪੈਣਾ, ਘਰ ਨਹੀਂ ਬਹਿਣਾ ਪੈਣਾ, ਅਡਾਨੀਆਂ ਅੰਬਾਨੀਆਂ ਦੀ ਮਜ਼ਦੂਰੀ ਕਰਨੀ ਪੈਣੀ। ਇਸ ਕਰਕੇ ਟਰੱਕਾਂ ਵਾਲੇ ਵੀਰਾਂ ਨੂੰ ਦੇਖੋ, ਉਹਨਾਂ ਨੇ ਇਹਨਾਂ ਲਈ ਵੀ ਕਾਨੂੰਨ ਲਿਆਂਦਾ, ਅੱਜ ਉਹਨਾਂ ਨੂੰ ਵੀ ਲੋੜ ਹੈ ਨਾਲ ਤੁਰਨ। ਟਰੱਕਾਂ ਦੇ ਟਰੱਕ ਉੱਥੇ ਜਾਣੇ ਚਾਹੀਦੇ ਨੇ। ਜੇ ਕੋਈ ਕਹੇ ਨਾ ਵੀ ਅੱਜ ਗਵਾਂਢੀ ਦੇ ਮਾਰ ਪੈਂਦੀ ਹੈ, ਸਾਡੇ ਨਹੀਂ ਪੈਣੀ, ਕੱਲ੍ਹ ਨੂੰ ਵਾਰੀ ਹਰ ਇੱਕ ਦੀ ਆਣੀ ਹੈ। ਇਸ ਕਰਕੇ ਤਗੜੇ ਹੋ ਕੇ ਤੁਰੋ ਤਾਂ ਕਿ ਆਉਣ ਵਾਲਾ ਸਮਾਂ ਜੋ ਕਿ ਚੰਗਾ ਆ ਸਕੇ ਪੰਜਾਬ ਲਈ। ਜੇ ਅਸੀਂ ਇਕੱਠੇ ਹੋ ਕੇ ਨਾ ਚੱਲੇ, ਆਉਣ ਵਾਲਾ ਸਮਾਂ ਪੰਜਾਬ ਲਈ ਬਹੁਤ ਭਿਆਨਕ ਆ ਰਿਹਾ। ਜੇ ਮੋਦੀ ਸਰਕਾਰ ਮੁੜ ਕੇ ਆ ਜਾਂਦੀ ਹੈ ਤੇ ਬਹੁਤ ਵੱਡਾ ਦੇਸ਼ ਦਾ ਨੁਕਸਾਨ ਹੋਣਾ।
ਮੋਦੀ ਸਰਕਾਰ ਮੁੜ ਕੇ ਨਾ ਆਵੇ, ਇਹਦੇ ਲਈ ਕਿਸਾਨ ਯੂਨੀਅਨ ਕੀ ਕਰਦੀ ਏ?
ਨਹੀਂ ਨਹੀਂ, ਇਹਦੇ ਲਈ ਅਸੀਂ ਕੁਝ ਨਹੀਂ ਕਰਦੇ, ਇਹ ਤੇ ਪਬਲਿਕ ਨੇ ਕਰਨਾ ਹੈ। ਪਬਲਿਕ ਨੇ ਇਹ ਪਿੰਡਾਂ ਤੇ ਜਗ੍ਹਾ ਜਗ੍ਹਾ ਇਹ ਮਾਰੂ ਨੀਤੀਆਂ ਕਰਕੇ ਅਸੀਂ ਤੇ ਆਪਣੇ ਹੱਕ ਲੈਣ ਨਹੀਂ ਜਾ ਰਹੇ ਹਾਂ। ਸਰਕਾਰ ਕੋਈ ਵੀ ਆ ਜੇ, ਪਰ ਇਹ ਸਰਕਾਰ ਬਹੁਤ ਮਾੜੀ ਸਾਬਤ ਹੋਈ ਪੰਜਾਬ ਲਈ, ਜ਼ਿਆਦਾਤਰ ਪੰਜਾਬ ਲਈ। ਮੈਂ ਇੱਕ ਤੁਹਾਡੇ ਥਰੂ ਲੋਕਾਂ ਨੂੰ ਦੱਸਣਾ ਚਾਹੁੰਦਾ, ਗੌਰਮੈਂਟਾਂ ਦੇ ਕੋਈ ਕੰਮ ਨਹੀਂ ਹੁੰਦੇ ਬਈ ਸੜਕਾਂ ਬੰਦ ਕਰਨੀਆਂ, ਸੜਕਾਂ ਪੁੱਟਣੀਆਂ, ਤੇ ਇਹ ਮੰਦਰ ਬਣਾਉਣ ਡੇ ਆ, ਸੜਕਾਂ ਬੰਦ ਕਰਨ ਡੇ ਆ, ਸੜਕਾਂ ਪੁੱਟਣ। ਗੌਰਮੈਂਟ ਦੇ ਕੰਮ ਹੁੰਦੇ ਆ ਸੜਕਾਂ ਬਣਾਉਣੀਆਂ, ਹੌਸਪੀਟਲ ਬਣਾਉਣੇ, ਸਕੂਲ ਬਣਾਉਣੇ। ਇੱਥੇ ਇਹ ਸਰਕਾਰ ਉਲਟ ਕੰਮ ਕਰ ਰਹੀ, ਸੜਕਾਂ ਬੰਦ ਕਰ ਰਹੀ ਹੈ ਤੇ ਮੰਦਰ ਬਣਾ ਰਹੀ ਹੈ।
ਪ੍ਰਧਾਨ ਜੀ, ਜਿਹੜੀ ਆਪਾਂ ਗੱਲ ਕਰਦੇ ਹਾਂ ਨਵੀਂ ਸਰਕਾਰ ਦੀ, ਆਪਾਂ ਕਿਵੇਂ ਇਹ ਤੈਅ ਕਰ ਸਕਦੇ ਹਾਂ ਕਿ ਜਿਹੜੀ ਨਵੀਂ ਸਰਕਾਰ ਹੈ ਉਹ ਕਿਸਾਨਾਂ ਦੇ ਪੱਖ ਦੇ ਵਿੱਚ ਹੀ ਕੰਮ ਕਰੇਗੀ?
ਇਹਦੇ ਤੇ ਅਸੀਂ ਨਹੀਂ ਕੋਈ ਵੀ ਟਿੱਕਾ ਟਿੱਪਣੀ ਕਰਦੇ, ਅਸੀਂ ਤੇ ਆਪਣੇ ਇਹ ਤੇ ਲੋਕਾਂ ਨੂੰ, ਆਵਾਮ ਨੂੰ ਇਕੱਠੇ ਹੋਣਾ ਪੈਣਾ, ਜਾਗਰੂਕ ਹੋਣਾ ਪੈਣਾ। ਜਿਹੜੇ ਲੋਕ ਬਿਨਾਂ ਪੁੱਛੇ ਤੋਂ ਮੱਤ ਦਾ ਦਾਨ ਕਹਿੰਦੇ ਆ ਨਾ, ਮੱਤ ਦਾਨ ਹੋਣਾ, ਆਪੋ ਆਪਣੀ ਮੱਤ ਦਾ ਦਾਨ ਕਰਿਓ, ਕਿਸੇ ਦੀ ਮੱਤ ਦਾ ਦਾਨ ਨਾ ਕਰਿਓ, ਕਿਸੇ ਦੇ ਕਹੇ ਤੇ ਵੋਟਾਂ ਪਾਇਓ। ਹਰ ਬੰਦਾ ਅੱਜ ਕੱਲ੍ਹ, ਬੱਚੇ ਸਾਡੇ ਪੜ੍ਹੇ ਲਿਖੇ ਆ, ਬਜ਼ੁਰਗ ਵੀ ਸਿਆਣੇ ਆ, ਧਿਆਨ ਨਾਲ ਵੋਟਾਂ ਪਾਉਣ, ਸਰਕਾਰ ਕੋਈ ਵੀ ਆਏ। ਪਰ ਅਸੀਂ ਤੇ ਇਹ ਚਾਹੁੰਦੇ ਹਾਂ ਕਿ ਪੂਰਾ ਦੇਸ਼ ਖੁਸ਼ਹਾਲ ਹੋਵੇ। ਸਰਕਾਰਾਂ ਬੜੀਆਂ ਆਈਆਂ ਆਉਂਦੀਆਂ ਰਹੀਆਂ, ਪਰ ਹਰ ਇੱਕ ਨੇ ਪੰਜਾਬ ਨਾਲ ਧੱਕਾ ਕੀਤਾ। ਪੰਜਾਬ ਨਾਲ ਧੱਕਾ ਨਹੀਂ ਹੋਣ ਦਿੰਦੇ, ਕਿਉਂਕਿ punjabi ਇਕੱਠੇ ਨੇ, ਸਿੱਖ ਇਕੱਠੇ ਨੇ।
ਜਿਹੜੀ ਸ਼ੁਭਕਰਨ ਦੀ ਮੌਤ ਹੋਈ ਹੈ, ਉਹਦੇ ਤੇ ਕੀ ਕਹਿਣਾ ਚਾਹੋਗੇ ਵੀ ਪੰਜਾਬ ਸਰਕਾਰ ਨੇ ਜੋ ਵਾਅਦੇ ਕੀਤੇ ਸੀ ਉਹ ਉਹਦੇ ਉੱਤੇ ਖਰੀ ਉਤਰਦੀ ਹੈ ਜਾਂ ਨਹੀਂ ਉਤਰਦੀ? ਕੀ ਕਿਸਾਨ ਜਥੇਬੰਦੀਆਂ ਉਹਦੇ ਤੇ ਕਿੱਦਾਂ ਦਾ ਸਟੈਂਡ ਲੈਣਗੀਆਂ?
ਕੱਲ੍ਹ ਦੇਖੋ ਸੰਸਕਾਰ ਹੋ ਗਿਆ, ਪਰਚਾ ਵੀ ਦਰਜ ਹੋ ਗਿਆ, FIR ਦਰਜ ਹੋ ਗਈ ਏ। ਇਹ ਜਿਹੜੇ ਕੰਮ ਨੇ ਨਾ ਵੀਰੇ, ਪਹਿਲੀ ਗੱਲ ਵੀ ਮੌਤ ਹੋਈ ਨਹੀਂ, ਸ਼ਹੀਦ ਕੀਤਾ ਗਿਆ ਗੋਲੀ ਮਾਰ ਕੇ। ਇਹ ਕਿਹੜਾ ਦੇਸ਼ ਹੈ? ਕਤਲ ਹੋਇਆ, ਕਤਲ ਦਾ ਕੇਸ ਪੈਣਾ ਚਾਹੀਦਾ ਹਰਿਆਣਾ ਸਰਕਾਰ ਤੇ। ਖੱਟੜ ਸਰਕਾਰ ਨੂੰ ਇਹ ਸਿੱਧੀਆਂ ਗੋਲੀਆਂ ਮਾਰ ਰਹੇ ਨੇ। ਇਹ ਕੋਈ ਪਾਕਿਸਤਾਨੋਂ ਆਏ ਆ? ਇਹ ਕੋਈ ਬੰਗਲਾਦੇਸ਼ ਤੋਂ ਆਏ ਆ? ਪੰਜਾਬ ਭਾਰਤ ਦਾ ਹਿੱਸਾ ਨਹੀਂ? ਇਹਨਾਂ ਨੇ ਬਾਰਡਰ ਲਾਤੇ ਤੇ ਜੇ ਅਗਲੇ ਬਾਰਡਰ ਕਿਤੇ ਖੁੱਲ੍ਹ ਜਾਣ ਤੇ ਇਹਨਾਂ ਨੂੰ ਤਕਲੀਫ ਹੋਣੀ ਹੈ। ਇਹ ਸਰਕਾਰਾਂ ਦੇ ਕੰਮ ਨਹੀਂ ਜੋ ਸਰਕਾਰਾਂ ਕਰ ਰਹੀਆਂ। ਇਹ ਜਿਹੜੀ ਤੁਸੀਂ ਪੰਜਾਬ ਸਰਕਾਰ ਦੀ ਗੱਲ ਕੀਤੀ ਹੈ, ਇਹ ਸਰਕਾਰ ਨੂੰ ਬੜੇ ਸੰਜੀਦਗੀ ਨਾਲ ਸੋਚਣਾ ਪੈਣਾ ਚਾਹੀਦਾ ਕੋ ਸਾਡੇ ਹੱਦ 'ਚ ਆ ਕੇ ਗੋਲੀਆਂ ਮਾਰਦੇ ਪਏ ਆ। ਕਿੰਨੀ ਕੁ ਸਿਆਣੀ ਸਰਕਾਰ ਹੈ। ਸਰਕਾਰ ਨੂੰ ਇਸ ਤੇ ਬਹੁਤ ਸੰਜੀਦਗੀ ਨਾਲ ਸੋਚਣਾ ਚਾਹੀਦਾ।
ਵੀਰ ਜੀ, ਮੋਦੀ ਸਰਕਾਰ, ਸੈਂਟਰ ਦੀ ਸਰਕਾਰ ਮੰਗਾਂ ਨਹੀਂ ਮੰਨਦੀ, ਕਿਵੇਂ ਦੇਖਦੇ ਹੋ, ਕੀ ਕਹੋਗੇ ਇਸ ਬਾਰੇ 'ਚ?
ਜੇ ਆਪਾਂ ਕਹੀਏ ਮੋਦੀ ਸਰਕਾਰ ਮੰਗਾਂ ਮੰਨ ਰਹੀ, ਇਹ ਵੀ ਕਹਿਣਾ ਗਲਤ ਆ ਵੀ ਮੰਗੀਆਂ ਹੋਈਆਂ ਮੰਗਾਂ ਨੂੰ ਵੀ ਲਾਗੂ ਨਹੀਂ ਕਰ ਰਹੀ। ਤੁਸੀਂ ਦੇਖੋ, ਜਿਹੜਾ 13 ਮਹੀਨੇ ਆਪਾਂ ਅੰਦੋਲਨ ਲੜਿਆ, 750 ਦੇ ਕਰੀਬ ਆਪਾਂ ਕੀਮਤੀ ਜਾਨਾਂ ਉੱਥੇ ਗਵਾਈਆਂ ਤੇ ਸਾਡੀਆਂ ਉਹਨਾਂ ਜਾਨਾਂ ਦਾ ਮੁੱਲ ਲੱਖਾਂ ਦਾ ਕਰੋੜਾਂ ਸੀ। ਅੱਜ ਵੀ ਜੇ ਗੱਲ ਕਰਦੇ ਹਾਂ, ਅੱਜ ਮੋਰਚਾ ਲੱਗਾ, ਅੱਜ ਵੀ ਤੁਸੀਂ ਦੇਖੋ ਵੀ ਉੱਥੇ ਨੌਜਵਾਨ ਸ਼ਹੀਦ ਹੋਏ ਆ, ਫੱਟੜ ਹੋਏ ਆ, ਕਈਆਂ ਨੌਜਵਾਨਾਂ ਦੀਆਂ ਅੱਖਾਂ ਨਿਕਲ ਗਈਆਂ। ਇਹ ਇੱਕ ਗੈਰ ਮਨੁੱਖੀ ਵਤੀਰਾ ਆ ਜਿਹੜਾ ਕਿ ਸਰਕਾਰ ਨੂੰ ਆਪਣੇ ਦੇਸ਼ ਵਾਸੀਆਂ ਤੇ ਬਿਲਕੁਲ ਨਹੀਂ ਕਰਨਾ ਚਾਹੀਦਾ। ਅਸੀਂ ਉੱਥੇ ਸਾਡੇ ਜਿਹੜਾ ਹੁਣ ਸੰਘਰਸ਼ ਚੱਲਦਾ, ਇਹਦੇ ਵਿੱਚ ਤਾਂ ਅਸੀਂ ਪੁਰਾਣੀਆਂ ਜਿਹੜੀਆਂ ਮੰਗਾਂ ਮੰਨੀਆਂ, ਉਹਨੂੰ ਕਹਿ ਲਓ ਵੀ ਲਾਗੂ ਕਰਾਉਣ ਲਈ ਵੀ ਦੁਬਾਰਾ ਸੰਘਰਸ਼ ਕਰਨਾ ਪਿਆ। ਕੁਝ ਮੰਗਾਂ ਵਿੱਚ ਐਡ ਵੀ ਹੋਈਆਂ, ਕਿਉਂਕਿ ਕਿਸਾਨੀ ਜਿਹੜੀ ਕਿਸਾਨੀ ਹੈ, ਜੇ ਆਪਾਂ ਭਾਰਤ ਦੇਸ਼ ਦੀ ਗੱਲ ਕਰਦੇ ਹਾਂ, ਪਿੱਛੇ ਕਰੋਨਾ ਨਾਲ ਜੂਝਿਆ ਆਪਾਂ ਦੇਖਿਆ ਪੂਰੀ ਦੁਨੀਆ ਦੇ ਵਿੱਚ ਕਰੋਨਾ ਜਦੋਂ ਆਇਆ, ਇੱਕ ਖੇਤੀ ਸੈਕਟਰ ਹੈ ਜਿਹਨੇ ਲੋਕਾਂ ਨੂੰ ਰੋਟੀ ਪੈਦਾ ਕਰਕੇ ਦਿੱਤੀ ਆ, ਜਿਹੜਾ ਕਿ ਸਭ ਕੁਝ ਬੰਦ ਕਰ ਸਕਦੀ ਸਰਕਾਰ, ਕਰਕੇ ਦੇਖ ਲਿਆ ਉਹਨੇ, ਸਕੂਲ, ਕਾਲਜ, ਸਰਕਾਰੀ ਦਫ਼ਤਰ, ਪਰ ਖੇਤੀ ਬੰਦ ਨਹੀਂ ਹੋਈ, ਕਿਉਂਕਿ ਖੇਤੀ ਜਿਹੜੀ ਆ ਲਾਜ਼ਮੀ ਹੈ। ਤੇ ਭਾਰਤ ਦੀ ਜਿਹੜੀ ਅਰਥ ਵਿਵਸਥਾ, ਪੂਰੇ ਮੁਲਕ, ਪੂਰੇ ਵਰਲਡ ਦੀ ਅਰਥ ਵਿਵਸਥਾ ਜੇ ਕਹੀਏ ਆਪਾਂ, ਖੇਤੀ 'ਤੇ ਨਿਰਭਰ ਆ। ਤੇ ਖੇਤੀ ਨੂੰ ਉੱਪਰ ਚੁੱਕਣ ਲਈ ਸਰਕਾਰ ਨੂੰ ਜਿਹੜੇ ਆ ਪਹਿਲ ਦੇ ਆਧਾਰ 'ਤੇ ਜਿਹੜੇ ਕਿਸਾਨਾਂ ਦੀਆਂ ਮੰਗਾਂ ਆ, ਕਿਸਾਨਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਆ। ਮੋਦੀ ਸਰਕਾਰ ਵਾਅਦਾ ਖਿਲਾਫ ਸਰਕਾਰ ਆ, ਝੂਠ ਬੋਲ ਕੇ ਮੁੱਕਰਨ ਵਾਲੀ ਸਰਕਾਰ ਆ। ਚਲੋ ਅਸੀਂ ਮੰਨਦੇ ਹਾਂ ਵੀ ਪਿਛਲੇ ਅੰਦੋਲਨ ਵਿੱਚ ਕੁਝ ਕਿਸਾਨ ਆਗੂਆਂ ਦਾ ਇਹ ਵੀ ਕਹਿਣਾ ਹੈ, ਕੁਝ ਸਾਡੇ ਨੌਜਵਾਨਾਂ ਦਾ, ਵੀ ਅਸੀਂ ਕਾਹਲੀ ਕਰ ਲਈ, ਪਰ ਨਹੀਂ, 750 ਜਾਨਾਂ ਗਵਾਈਆਂ, 13 ਮਹੀਨੇ ਅੰਦੋਲਨ ਲੜਿਆ, ਉੱਥੇ ਠੰਡ ਵੀ ਹੰਢਾਈ, ਗਰਮੀ ਵੀ ਹੰਢਾਈ, ਕਰੋਨਾ ਵੀ ਹੰਢਾਇਆ, ਪਰ ਜਦੋਂ ਕੋਈ ਜਿਹੜਾ ਮੁਲਕ ਦਾ ਪ੍ਰਧਾਨ ਮੰਤਰੀ ਆਪਣੀ ਗੱਲ ਕਹਿ ਕੇ ਮੁੱਕਰ ਜਾਵੇ, ਫਿਰ ਉਹਦੇ ਵਿੱਚ ਕਿਸੇ ਦੇ ਵੱਸ ਦੀ ਗੱਲ ਨਹੀਂ।
ਇੱਕ ਪਾਸੇ ਇਹ ਕਹਿੰਦੇ ਨੇ ਕਿ ਮੋਦੀ ਸਾਹਿਬ ਜਿਹੜਾ ਫੈਸਲਾ ਲੈਂਦੇ ਨੇ ਉਹਦੇ ਤੇ ਅਟੱਲ ਖੜੇ ਰਹਿੰਦੇ ਨੇ, ਤੁਸੀਂ ਕਿਵੇਂ ਦੇਖਦੇ ਹੋ ਉਹਨਾਂ ਨੇ ਕਿਸਾਨੀ ਮੰਗਾਂ ਨੂੰ ਮੰਨ ਲਿਆ ਸੀ ਤੇ ਅੱਜ ਉਹ ਖੜੇ ਨਹੀਂ ਰਹੇ?
ਦੇਖੋ, ਤੁਸੀਂ ਮੀਡੀਆ ਪਰਸਨ, ਤੁਸੀਂ ਇਸ ਗੱਲ ਨਾਲ ਜਾਣੂ ਹੋ, ਉਹ ਆਪਣੀ ਗੱਲ 'ਤੇ ਖੜੇ ਰਹਿਣਾ ਉਹ ਇੱਕ ਪ੍ਰਧਾਨ ਮੰਤਰੀ ਦਾ ਫਰਜ਼ ਬਣਦਾ। ਜਿਹੜੀ ਪ੍ਰਧਾਨ ਮੰਤਰੀ ਦੀ ਕੁਰਸੀ ਹੈ ਕਹਿ ਲਓ ਜਾਂ ਉਹਦਾ ਪਦ ਹੈ, ਉਹਦੀ ਗਰਿਮਾ ਆ, ਉਹ ਜਿਹੜਾ ਪ੍ਰਧਾਨ ਮੰਤਰੀ ਦੇ ਮੂੰਹ ਤੋਂ ਜੋ ਗੱਲ ਨਿਕਲਣੀ ਚਾਹੀਦੀ ਹੈ ਉਹ ਸੱਤ ਹੋਣੀ ਚਾਹੀਦੀ ਹੈ। ਪਰ ਉਹ ਜੋ ਆਪਾਂ ਦੇਖ ਰਹੇ ਹੁਣ ਤੱਕ, ਉਹ ਜੋ ਕਹਿਣੀ ਤੇ ਕਰਨੀ ਦੇ ਵਿੱਚ ਉਹਨਾਂ ਦਾ ਜ਼ਮੀਨ ਅਸਮਾਨ ਦਾ ਫਰਕ ਹੈ।